ਭਾਜੀ ਕੀ ਕਰਦੇ ਪਏ?
ਭਾਜੀ, ਵੀਡੀਓ ਨਾ ਬਣਾਓ ਯਾਰ।
ਭਾਜੀ ਕੀ ਕਰਦੇ ਪਏ?
ਭਾਈ ਯਾਰ, ਵੀਡੀਓ ਨਾ ਬਣਾਓ ਭਾਈ ਯਾਰ।
ਭਾਜੀ ਤੁਸੀਂ ਟੀਕੇ ਕਾਹਤੇ ਲਾਉਂਦੇ ਆ?
ਭਾਜੀ ਕੀ ਕਰੀਏ ਯਾਰ, ਨਸ਼ਾ ਲੱਗਾ ਹੋਇਆ ਭਾਜੀ, ਮਿਲਦਾ ਤਾਂ ਭਾਜੀ ਲਾਈਦਾ ਯਾਰ। ਅਸੀਂ ਤਾਂ ਚਾਹੁੰਦੇ ਛੱਡ ਦਈਏ, ਪਰ ਕੀ ਕਰੀਏ ਭਾਜੀ ਯਾਰ, ਮਿਲ ਜਾਂਦਾ, ਰੋਜ਼ ਹੀ ਮਿਲ ਜਾਂਦਾ ਭਾਜੀ। ਤਿੰਨ ਸੌ ਰੁਪਈਆ ਭਾਜੀ ਮਿਲਦਾ, ਤਿੰਨ ਸਾਢੇ ਤਿੰਨ ਸੌ ਰੁਪਈਆ, ਚਾਰ ਸੌ ਰੁਪਏ ਦਾ ਭਾਜੀ ਸਮਾਨ ਲਾ ਲਈਦਾ ਯਾਰ।
ਨਸ਼ੇ ਦੀ ਲਪੇਟ 'ਚ ਆਏ ਪੰਜਾਬ ਦੇ ਵਿੱਚ ਹੁਣ ਹਾਲਾਤ ਹੋਰ ਬੱਤਰ ਹੁੰਦੇ ਜਾ ਰਹੇ ਹਨ। ਹਾਲਾਂਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾਂਦਾ ਰਿਹਾ ਹੈ ਕਿ ਇੱਥੇ ਹਾਲਾਤ ਬਿਲਕੁਲ ਸਹੀ ਨੇ ਤੇ ਸਰਕਾਰ ਦੇ ਵੱਲੋਂ ਪੂਰਾ ਕੰਟਰੋਲ ਕੀਤਾ ਜਾ ਰਿਹਾ ਹੈ ਨਸ਼ੇ ਦੇ ਉੱਪਰ, ਲੇਕਿਨ ਜੇਕਰ ਗਰਾਊਂਡ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਹਾਲਾਤ ਕੁਝ ਹੋਰ ਹੀ ਨਜ਼ਰ ਆਉਂਦੇ ਹਨ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਹਿਰ ਕਲੋਨੀ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਨਸ਼ਾ ਕਰਦਾ ਨਜ਼ਰ ਆ ਰਿਹਾ ਹੈ ਤੇ ਜਦੋਂ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਸ ਨੂੰ ਕਿਉਂ ਲਗਾਉਂਦੇ ਹੋ, ਤਾਂ ਉਸ ਦਾ ਕਹਿਣਾ ਸੀ ਕਿ ਹੁਸ਼ਿਆਰਪੁਰ ਵਿੱਚ ਨਸ਼ਾ ਆਮ ਮਿਲ ਜਾਂਦਾ ਹੈ, ਜਿਸ ਕਾਰਨ ਅਸੀਂ ਲਗਾਉਂਦੇ ਹਾਂ ਤੇ ਜੇਕਰ ਨਾ ਮਿਲਦਾ ਹੋਵੇ ਤਾਂ ਕਿਤੇ ਨਾ ਕਿਤੇ ਉਹ ਇਸ ਨੂੰ ਛੱਡ ਵੀ ਦੇਣ, ਲੇਕਿਨ ਉਹਨਾਂ ਦੇ ਵੱਲੋਂ ਇਹ ਛੱਡਿਆ ਨਹੀਂ ਜਾਂਦਾ ਕਿਉਂਕਿ ਇੱਥੇ ਨਸ਼ਾ ਆਸਾਨੀ ਦੇ ਨਾਲ ਮਿਲ ਜਾਂਦਾ ਹੈ ਤੇ ਜਿੱਥੋਂ ਦੀ ਵੀ ਮਿਲ ਜਾਵੇ ਉਹ ਇਸ ਤੋਂ ਬਾਅਦ ਨਸ਼ਾ ਕਰਨ ਲੱਗ ਜਾਂਦੇ ਨੇ। ਇਸ ਵਾਇਰਲ ਵੀਡੀਓ ਦੇ ਵਿੱਚ ਜੋ ਵਿਅਕਤੀ ਤੁਸੀਂ ਦੇਖ ਰਹੇ ਹੋ, ਇਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਦਿਹਾੜੀ ਦੇ ਵਿੱਚ ਚਾਰ ਸੌ ਰੁਪਏ ਕਮਾਉਂਦਾ ਹੈ ਤਾਂ ਇਸੇ ਚਾਰ ਸੌ ਰੁਪਏ ਦਾ ਉਹ ਚਿੱਟਾ ਪੀ ਜਾਂਦਾ ਹੈ। ਦੱਸ ਦਈਏ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਹਰ ਰੋਜ਼ ਹੀ ਕਿਸੇ ਪਿੰਡ ਜਾਂ ਮੁਹੱਲੇ ਵਿੱਚ ਜਾ ਕੇ ਸੈਮੀਨਾਰ ਕਰਵਾਏ ਜਾਂਦੇ ਹਨ ਅਤੇ ਨੌਜਵਾਨ ਪੀੜ੍ਹੀ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਜੇਕਰ ਗੱਲ ਗਰਾਊਂਡ ਲੈਵਲ ਦੀ ਕਰੀਏ ਤਾਂ ਇੱਥੇ ਕੁਝ ਹੋਰ ਤਸਵੀਰਾਂ ਹੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ ਇਹ ਵਾਇਰਲ ਵੀਡੀਓ ਦੇ ਵਿੱਚ ਜੋ ਇਸ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ, ਜਿਸ ਦੇ ਵੱਲੋਂ ਉੱਥੇ ਬੈਠ ਕੇ ਨਸ਼ਾ ਕੀਤਾ ਜਾ ਰਿਹਾ ਸੀ, ਕਿਸ ਤਰੀਕੇ ਦੇ ਨਾਲ ਉਸ ਵੱਲੋਂ ਹਾਲਾਤ ਦੱਸੇ ਜਾ ਰਹੇ ਨੇ, ਉਹ ਤੁਸੀਂ ਸੁਣ ਸਕਦੇ ਹੋ।
ਭਾਜੀ ਕੀ ਕਰਦੇ ਪਏ?
ਭਾਜੀ, ਵੀਡੀਓ ਨਾ ਬਣਾਓ ਯਾਰ।
ਭਾਜੀ ਕੀ ਕਰਦੇ ਪਏ?
ਭਾਈ ਯਾਰ, ਵੀਡੀਓ ਨਾ ਬਣਾਓ ਭਾਈ ਯਾਰ, ਵੀਡੀਓ ਨਾ ਬਣਾਓ ਭਾਈ ਯਾਰ, ਚੰਗੀ ਗੱਲ ਨਹੀਂ ਯਾਰ, ਵੀਡੀਓ ਬਣਾਉਣੀ ਗਲਤ ਗੱਲ ਆ ਭਾਈ ਯਾਰ, ਨਾ ਬਣਾਓ ਯਾਰ।
ਭਾਜੀ ਤੁਸੀਂ ਟੀਕੇ ਕਾਹਤੇ ਲਾਉਂਦੇ ਆ?
ਭਾਜੀ ਕੀ ਕਰੀਏ ਯਾਰ, ਨਸ਼ਾ ਲੱਗਾ ਹੋਇਆ ਭਾਜੀ, ਮਿਲਦਾ ਤਾਂ ਭਾਜੀ ਲਾਈਦਾ ਯਾਰ। ਅਸੀਂ ਤਾਂ ਚਾਹੁੰਦੇ ਛੱਡ ਦਈਏ, ਪਰ ਕੀ ਕਰੀਏ ਭਾਜੀ ਯਾਰ, ਮਿਲ ਜਾਂਦਾ, ਰੋਜ਼ ਹੀ ਮਿਲ ਜਾਂਦਾ ਭਾਜੀ। ਮਾੜਾ ਮੋਟਾ ਕੰਮ ਕਰੀਦਾ, ਦੋ ਤਿੰਨ ਸੌ ਰੁਪਇਆ ਇਕੱਠਾ ਕਰਕੇ ਭਾਜੀ ਲਿਆ ਕੇ ਲਾ ਲਈਦਾ। ਕੀ ਕਰ ਸਕਦੇ ਭਾਜੀ, ਸਰਕਾਰਾਂ ਬੰਦ ਨਹੀਂ ਕਰਦੀਆਂ। ਸਾਨੂੰ ਨਾ ਮਿਲੂਗਾ, ਅਸੀਂ ਨਾ ਲਾਵਾਂਗੇ, ਬੜੇ ਔਖੇ ਆ ਭਾਜੀ ਯਾਰ, ਬੜਾ ਸਭ ਕੁਛ ਹੀ ਵੇਚਤਾ ਭਾਜੀ, ਬਹੁਤ ਤੰਗ ਵਾ ਯਾਰ।
ਘਰ ਦੇ ਘਰ ਦੇ ਹਾਲਾਤ ਕਿੱਦਾਂ ਦੇ ਆ?
ਘਰ ਦੇ ਹਾਲਾਤ ਭਾਜੀ ਬੜੇ ਮਾੜੇ ਆ ਯਾਰ ਭਾਜੀ, ਕੀ ਦੱਸੀਏ, ਦਿਹਾੜੀਦਾਰ ਬੰਦੇ ਆ, ਉਹੀ ਕਮਾਈਦਾ ਭਾਜੀ, ਉਹੀ ਖਾਈਦਾ, ਉੱਤੋਂ ਨਸ਼ਾ ਲੱਗਾ ਪਿਆ ਭਾਜੀ।
ਤਿੰਨ ਸੌ ਰੁਪਈਆ ਭਾਜੀ ਮਿਲਦਾ, ਤਿੰਨ ਸਾਢੇ ਤਿੰਨ ਸੌ ਰੁਪਈਆ, ਚਾਰ ਸੌ ਰੁਪਏ ਦਾ ਭਾਜੀ ਸਮਾਨ ਲਾ ਲਈਦਾ ਯਾਰ ਡੇਲੀ, ਸਵੇਰੇ ਇੱਕ ਵਾਰੀ, ਸ਼ਾਮ ਨੂੰ ਭਾਜੀ। ਬੜਾ ਔਖਾ ਯਾਰ, ਕੀ ਦੱਸੀਏ, ਘਰ ਦੇ ਬੜੇ ਤੰਗ ਆ ਭਾਜੀ ਯਾਰ। ਸਰਕਾਰਾਂ ਨੂੰ ਚਾਹੀਦਾ ਭਾਜੀ ਬੰਦ ਕਰਨਾ। ਸਾਨੂੰ ਨਾ ਮਿਲੂਗਾ ਨਾ ਲਾਵਾਂਗੇ ਭਾਜੀ, ਸਾਨੂੰ ਮਿਲ ਜਾਂਦਾ ਭਾਜੀ, ਸ਼ਰੇਆਮ ਮਿਲਦਾ ਭਾਜੀ, ਕੀ ਕਰੀਏ ਭਾਜੀ?
ਛੱਡਣ ਦੀ ਕੋਸ਼ਿਸ਼ ਕੀਤੀ ਕਦੀ?
ਬੜਾ ਦਿਲ ਕਰਦਾ ਛੱਡਣ ਨੂੰ, ਪਰ ਕੀ ਕਰੀਏ, ਆਮ ਮਿਲ ਜਾਂਦਾ, ਆਸਾਨੀ ਦੇ ਨਾਲ ਮਿਲ ਜਾਂਦਾ ਆ ਜੀ। ਛੱਡਣ ਦਾ ਜਦੋਂ ਮਨ ਬਣਾਈਦਾ ਉਦੋਂ ਸਾਨੂੰ ਮਿਲ ਜਾਂਦਾ, ਮੂਹਰੇ ਆ ਜਾਂਦਾ ਜੀ, ਆਪਾਂ ਲਾ ਲਈਦਾ, ਰੋਜ਼ ਸੋਚੀਦਾ, ਪਰ ਕੀ ਕਰੀਏ ਭਾਜੀ, ਛੱਡ ਹੀ ਨਹੀਂ ਹੁੰਦਾ ਯਾਰ। ਹੂੰ।
ਕਦੀ ਘਰਦਿਆਂ ਨੇ ਕੁਛ ਕਿਹਾ ਹੋਵੇ ਕਿ ਛੱਡ ਛੱਡ ਦਿਓ ਕਾਕਾ?
ਬੜਾ ਕੋਈ ਕਹਿੰਦੇ ਆ ਭਾਜੀ, ਰੋਂਦੇ ਪਿੱਟਦੇ ਆ, ਪਰ ਕੀ ਕਰ ਸਕੀਏ ਭਾਜੀ ਯਾਰ, ਨਹੀਂ ਛੱਡ ਹੁੰਦਾ ਭਾਜੀ, ਲੱਗ ਗਿਆ ਪਿਆ ਆ ਭਾਜੀ ਯਾਰ। ਬਹੁਤ ਭਾਜੀ ਤੰਗ ਵਾ ਯਾਰ ਭਾਜੀ, ਬਹੁਤ ਤੰਗ।
ਆਮ ਲੋਕਾਂ ਨੂੰ ਕੀ, ਮੁੰਡਿਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਇਹੀ ਕਹਿਣਾ ਚਾਹੁੰਦੇ ਆ ਭਾਜੀ, ਇਹ ਤੋਂ ਜਿੰਨਾ ਦੂਰ ਰਹਿ ਹੁੰਦਾ ਰਹੋ। ਅਸੀਂ ਸਾਡੀ ਤਾਂ ਜ਼ਿੰਦਗੀ ਖਰਾਬ ਹੋ ਗਈ, ਨਰਕ ਬਣ ਗਈ, ਲੋਕਾਂ ਦੀ ਨਾ ਹੋਵੇ ਅਤੇ ਇਹ ਤੋਂ ਜਿੰਨਾ ਦੂਰ ਰਹਿਣਾ ਦੂਰ ਰਹੋ, ਆਪਣਾ ਵਧੀਆ ਰਹੋ ਜੀ, ਨਸ਼ਾ ਨਾ ਕਰੋ, ਇਹ ਜ਼ਹਿਰ ਆ ਜੀ। ਹੁਣ ਸਾਡੀ ਤਾਂ ਜ਼ਿੰਦਗੀ ਖਰਾਬ ਆ, ਅਸੀਂ ਕੀ ਕਰ ਸਕਦੇ ਹਾਂ ਜੀ।